ਆਹ ਦੇਖੋ ਮਿੱਤਰੋ, ਪੂਰਾ ਘੈਂਟ ਕੰਮ ਆ ਦੇਖੋ। ਤੇ ਹੁਣ ਮੰਨ ਲਓ ਦਿਨ ਛਿਪ ਰਿਹਾ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਤੇ ਅੱਜ ਮਿੱਤਰੋ ਆਪਾਂ ਪਿੰਡ ਰਾਪਰ ਪਹੁੰਚੇ ਹੋਏ ਆ ਤੇ ਬਹੁਤ ਹੀ ਸੋਹਣੀ ਮਤਲਬ ਇੱਥੇ ਲੋਕੇਸ਼ਨ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਬਾਈਆਂ ਦਾ ਸੁਭਾਅ ਵੀ ਘੈਂਟ ਲੱਗਿਆ। ਕੀ ਨਾਂ ਸੀ ਬਾਈ ਦਾ?
ਅਮਨੀ।
ਅਮਨੀ, ਅਮਨੀ ਬਾਈ ਦੇ ਮਤਲਬ ਹਨਾ ਆਪਾਂ ਖੇਤ ਦੇ ਵਿੱਚ ਬਾਗ ਵਾਲਿਆਂ ਦੇ ਪਹੁੰਚੇ ਹੋਏ ਸੀਗੇ ਨਾ, ਤੇ ਬਹੁਤ ਵਧੀਆ ਲੱਗਿਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਬਾਕੀ ਜਿਹੜੀਆਂ ਰੀਲਾਂ ਬਣਾਈਆਂ ਮੈਂ, ਫੋਟੋਆਂ ਖਿੱਚੀਆਂ, ਆਪਾਂ ਇੱਕ ਦਿਨ ਸ਼ੇਅਰ ਕਰਾਂਗੇ। ਰਾਪਰ ਪਿੰਡ ਦੇ ਵਿੱਚ ਮਤਲਬ ਬਹੁਤ ਜ਼ਿਆਦਾ ਮੈਨੂੰ ਸਾਰੇ ਭਰਾ ਮੈਨੂੰ ਪਿਆਰ ਕਰਦੇ ਆ ਤੇ ਆਮਣੇ ਬਾਈ ਦਾ ਬਹੁਤ ਬਹੁਤ ਧੰਨਵਾਦ ਆ ਜੀ। ਤੇ ਮੈਂ ਕਹਿਣਾ ਆਨੰਦ ਆ ਗਿਆ ਤੇ ਪੂਰਾ ਘੈਂਟ ਕੰਮ ਆ। ਕਿਵੇਂ ਆ ਬਾਈ, ਘੈਂਟ ਲੱਗਿਆ ਨਾ ਕੰਮ ਜਮਾਂ? ਹਾਂ, ਤੇ ਪੂਰਾ ਘੈਂਟ ਲੱਗਿਆ ਵੀ ਇਦਾਂ ਦੇ ਮਤਲਬ ਦੋਸਤ ਮਿੱਤਰ ਹੋਣੇ ਜ਼ਰੂਰੀ ਆ। ਤੇ ਸੱਚੀ ਕਹਿਣਾ ਵੀ ਬਹੁਤ ਘੈਂਟ ਕੰਮ ਵਧੀਆ ਲੱਗਿਆ ਹਨਾ ਬਾਈ ਦਾ। ਤੇ ਬਾਈ ਨੇ ਮੈਨੂੰ ਪਛਾਣ ਲਿਆ, ਬਾਈ ਕਹਿੰਦਾ ਤੇਰੀਆਂ ਰੋਜ਼ ਅਸੀਂ ਕਹਿੰਦਾ ਵੀਡੀਓ ਦੇਖਦੇ ਹੁੰਦੇ ਆ ਹਨਾ। ਚਲੋ ਪਿਆਰ ਆ ਬਾਈ ਤੁਹਾਡਾ ਹਨਾ ਸਾਰਿਆਂ ਦਾ। ਤੇ ਮੈਨੂੰ ਬਹੁਤ ਵਧੀਆ ਲੱਗਿਆ। ਦੇਖੋ ਮਗਰ ਤੱਕ ਕਿਉਂ ਘੈਂਟ ਗੱਲਬਾਤ ਨਾ। ਤੇ ਬਾਕੀ ਅੱਜ ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ ਫਿਰ। ਆਹ ਦੇਖੋ ਮਿੱਤਰੋ, ਪੂਰਾ ਘੈਂਟ ਕੰਮ ਆ ਦੇਖੋ। ਤੇ ਹੁਣ ਮੰਨ ਲਓ ਦਿਨ ਛਿਪ ਰਿਹਾ ਤੇ ਥੋੜਾ ਜਿਹਾ ਸਾਫ਼ ਘੱਟ ਆ ਰਿਹਾ ਤੇ ਪਰ ਬਹੁਤ ਘੈਂਟ ਕੰਮ ਆ, ਬਹੁਤ ਘੈਂਟ ਕੰਮ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਤੇ ਸੂਰਜ ਵੀ ਬਹੁਤ ਸੋਹਣਾ ਲੱਗ ਰਿਹਾ ਹਨਾ। ਤੇ ਪੂਰਾ ਆਨੰਦ ਆ ਗਿਆ ਅੱਜ, ਫੋਟੋਆਂ ਫਾਟੋਆਂ ਖਿੱਚੀਆਂ, ਰੀਲਾਂ ਰੂਲਾਂ ਬਣਾਈਆਂ ਤੇ ਤੁਹਾਡੇ ਨਾਲ ਕਰਦੇ ਆ ਸ਼ੇਅਰ ਆਪਾਂ ਇੱਕ ਦਿਨ ਚ। ਤੇ ਬਾਕੀ ਹਵਾ ਬਹੁਤ ਸੋਹਣੀ ਆ ਨਾ ਬਾਈ, ਪੂਰਾ ਘੈਂਟ ਕੰਮ ਆ ਨਾ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ ਵੀ ਪੂਰਾ ਫੁੱਲ ਨਜ਼ਾਰਾ ਲੈ ਰਿਹਾ। ਤੇ ਮੈਂ ਇਹਨੂੰ ਕਿਹਾ ਸੀ, ਮਹਾ ਇੱਕ ਸਾਲ ਪਹਿਲਾਂ ਕਿਹਾ ਸੀ ਤੈਨੂੰ ਮੈਂ, ਇੱਕ ਸਾਲ ਪਹਿਲਾਂ ਕਿਹਾ ਸੀ ਨਾ, ਇੱਕ ਸਾਲ ਪਹਿਲਾਂ ਕਿਹਾ ਬਾਈ ਨੂੰ, ਮਹਾ ਯਾਰ ਆਪਾਂ ਬਾਈ ਮਹਾ ਵੀਡੀਓ ਬਣਾਉਣੀ ਆ। ਇਹ ਮੈਨੂੰ ਲਾਰੇ ਲਾਉਂਦਾ ਰਿਹਾ, ਕਹਿੰਦਾ ਆਪਾਂ ਚੱਲਾਂਗੇ, ਕਿਉਂਕਿ ਫਿਰ ਕੰਮ ਇਹਦੇ ਕੋਲੇ ਬਹੁਤ ਜ਼ਿਆਦਾ ਬਿਜੀ ਸੀ ਥੋੜਾ ਜਿਹਾ ਕੰਮ ਦੇ ਵਿੱਚ।
ਵਧੀਆ ਹੈ ਫੋਟੋ ਫੋਟੋ ਵਾਸਤੇ।
ਫੋਟੋ ਸਾਡਾ ਪੂਰਾ ਘੈਂਟ ਕੰਮ ਆਗਾ, ਲੋਕੇਸ਼ਨ ਬਹੁਤ ਵਧੀਆ ਬਾਈ, ਬਹੁਤ ਘੈਂਟ। ਤੇ ਇੱਥੇ ਫਿਰ ਮੰਨ ਲਾ ਹੋਰ ਵੀ ਆਉਂਦੇ ਹੋਣਗੇ, ਮੰਨ ਲਾ ਵੀ ਜਿਹਨੂੰ ਜਿਹਨੂੰ ਪਤਾ ਲੱਗਿਆ।
ਵਾਲੇ ਆਉਂਦੇ ਆ ਵੀਰੇ।
ਅੱਛਾ, ਵਿਆਹ ਵਾਲੇ ਆਉਂਦੇ ਆ। ਅੱਛਾ, ਵਿਆਹ ਵਾਲੇ ਮਤਲਬ ਆਉਂਦੇ ਆ ਹਨਾ, ਜਿਹਨੂੰ ਮਤਲਬ ਵੀ ਕਿਉਂਕਿ ਹੁੰਦੀ ਆ ਯਾਰ ਆਪਾਂ ਨੂੰ ਵਿਆਹ ਕਿਹੜਾ ਬਾਈ ਹਨਾ ਵੀ ਰੋਜ਼ ਰੋਜ਼ ਹੀ ਹੋਣਾ ਹੁੰਦਾ ਹਨਾ, ਵੀ ਮਸਾਂ ਦਿਨ ਪ੍ਰਮਾਤਮਾ ਲਿਆਉਂਦਾ ਵੀ ਆਪਾਂ ਹਨਾ ਫੋਟੋ ਕਰਾਈਏ। ਤੇ ਰਾਪਰ ਬਿਲਕੁਲ ਜਿਹੜਾ ਗਊਸ਼ਾਲਾ ਵਾਲਾ ਜਿਹੜਾ ਮਤਲਬ ਰਾਹ ਹਨਾ, ਉਹੀ ਹੈ ਨਾ? ਹਾਂ, ਗਊਸ਼ਾਲਾ ਵਾਲੇ ਰਾਹ ਬਿਲਕੁਲ ਗਊਸ਼ਾਲਾ ਸਾਹਮਣੇ ਹੀ ਆ, ਮਤਲਬ ਕਹਿਣ ਦਾ ਮਤਲਬ ਰਾਪਰ।
ਜਾਣਦੀ ਆ।
ਹਾਂ ਹਾਂ, ਤੇ ਬਾਕੀ ਸਾਰੇ ਜਾਣਦੇ ਹੋ। ਤੇ ਰਾਪਰ ਪਿੰਡ ਮਤਲਬ ਬਹੁਤ ਮਸ਼ਹੂਰ ਆ ਹਨਾ, ਬਹੁਤ ਜ਼ਿਆਦੇ। ਤੇ ਪਰ ਬੰਦੇ ਵੀ ਘੈਂਟ ਆ ਬਾਈ ਯਾਰ ਹਨਾ। ਤੇ ਬਾਕੀ ਮੈਨੂੰ ਤਾਂ ਬਾਈ ਬਹੁਤ ਜ਼ਿਆਦਾ ਪਿਆਰ ਕਰਦੇ, ਕਿਉਂਕਿ ਇੱਕ ਤਾਂ ਨਾਲ ਪਿੰਡ ਆ ਗਿਆ ਆਪਣਾ ਹਨਾ। ਮੈਨੂੰ ਤਾਂ ਅੰਦਰ ਹੱਥਾਂ ਨੇ ਚੱਕ ਲੈਂਦੇ, ਕਹਿੰਦੇ Kaku Heera ਆ ਗਿਆ ਵੀ, ਮਤਲਬ ਬਹੁਤ ਸਾਰਾ ਪਿਆਰ ਕਰਦੇ ਰਾਪਰ ਪਿੰਡ ਦੇ। ਧੰਨਵਾਦ ਆ ਬਾਈ, ਲਵ you, ਜਿਉਂਦੇ ਵਸਦੇ ਰਹੋ ਹਨਾ। ਤੇ ਇੰਨੇ ਜੋਗੇ ਹੈ ਹੀ ਨਹੀਂ ਸੀਗੇ, ਫੇਰ ਵੀ ਤੁਸੀਂ ਸਾਰੇ ਪਸੰਦ ਕਰਦੇ ਹੋ। ਤੇ ਬਾਕੀ ਮੈਂ ਦੱਸਦਾ, ਰਾਪਰ ਭਾਈ ਮੇਰੀ ਮਾਸੀ ਆ ਤੇ ਆਹ ਮਾਸੀ ਦਾ ਮੁੰਡਾ ਹੈਗਾ। ਤੁਹਾਨੂੰ ਦੱਸ ਦਈਏ ਕਈ ਵਾਰੀ ਹਨਾ, ਤੇ ਜ਼ਰੂਰੀ ਆ। ਕਈ ਮੈਨੂੰ ਪੁੱਛਦੇ ਹੁੰਦੇ, ਕਹਿੰਦੇ ਬਾਈ ਯਾਰ ਤੂੰ ਐਂ ਨੂੰ ਜਾਂਦਾ ਹੁੰਦਾ, ਪਰ ਐ ਨਹੀਂ ਪਤਾ ਹੁੰਦਾ ਵੀ ਆਪਣੀ ਰਿਸ਼ਤੇਦਾਰੀ ਇੱਥੇ ਹਨਾ, ਵੀ ਪਤਾ ਨਹੀਂ ਤਾਂ ਕਰਕੇ ਮੈਨੂੰ ਪਿਆਰ ਕਰਦੇ ਆ। ਬਾਕੀ ਤੁਹਾਨੂੰ ਪਤਾ ਆਪਾਂ ਚੰਗੀਆਂ ਵੀਡੀਓ ਪਾਉਣੇ ਆ, ਕੋਈ ਗਲਤ ਨਹੀਂ ਪਾਉਂਦੇ ਹਨਾ, ਪਰਿਵਾਰਕ ਜੀ ਵੀਡੀਓ ਹੁੰਦੇ ਜੈਨੂਅਨ ਆਪਣੀ ਹਨਾ। ਤੇ ਪੂਰਾ ਘੈਂਟ ਕੰਮ ਆ। ਤੇ ਬਾਕੀ ਪੂਰਾ ਘੈਂਟ। ਤੇ ਆ ਤੁਹਾਨੂੰ ਥੋੜਾ ਗਊਸ਼ਾਲਾ ਬਣੀ ਹੋਈ ਇੱਧਰ ਤੇ ਉਹਦੇ ਸਾਹਮਣੇ ਬਿਲਕੁਲ ਆਓ ਤੁਸੀਂ ਦੇਖ ਸਕਦੇ ਹੋ ਨਾ, ਉਹ ਕੋਠਾ ਤੁਸੀਂ ਦੇਖ ਰਹੇ ਹੋ, ਇਹ ਕਿੱਧਰ ਭੱਜ ਗਿਆ, ਇਹ ਆਓ ਸੀ।
ਉਹ ਕੋਠਾ ਦੇਖ ਰਹੇ ਹੋ ਸਰਦਾਈ ਜੀ ਕਲਰ ਦਾ, ਪੂਰਾ ਸੋਹਣਾ ਕੰਮ ਆ ਤੇ ਬਹੁਤ ਮਤਲਬ ਆਨੰਦ ਆਇਆ ਬਾਈ, ਘੈਂਟ ਗੱਲਬਾਤ ਆ। ਤੇ ਚਲੋ ਠੀਕ ਹੈ ਮਿੱਤਰੋ, ਤੇ ਕਰ ਦਿਓ ਸ਼ੇਅਰ ਤੇ ਜ਼ਿੰਦਗੀ ਜਿੰਦਾਬਾਦ, ਤੇ ਕਮੈਂਟ ਕਰਿਓ, ਸ਼ੇਅਰ ਕਰਿਓ, ਠੀਕ ਆ। ਤੇ ਬਾਕੀ ਅਗਲੀ ਵੀਡੀਓ ਆਪਾਂ ਇੱਕ ਦਿਨ ਚ ਬਾਈ ਦੀ ਪਾਉਣੇ ਆ ਤੇ ਬਹੁਤ ਘੈਂਟ ਕੰਮ ਆ। ਕਾਹਦਾ ਕੰਮ ਆ ਬਾਈ ਦਾ, ਉਹ ਕੱਲੀ ਕੱਲੀ ਗੱਲ ਆਪਾਂ ਤੁਹਾਨੂੰ ਦੱਸਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।